ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਖੜ੍ਹੇ ਹਾਂ ਰੋਪੜ ਆਪਣੇ ਏਜੰਸੀ ਦੇ ਬਿਲਕੁਲ ਚਾਰ ਪੰਜ ਸ਼ੋਰੂਮ ਛੱਡ ਕੇ Farmtrac ਵਾਲਿਆਂ ਦੇ ਸ਼ੋਰੂਮ ਤੇ ਜੀ। ਠੀਕ ਹੈ ਜੀ। ਕਈ ਦਿਨ ਤੇ ਮੈਨੂੰ ਵੀਰ ਲਗਾਤਾਰ 8-10 ਵੀਡੀਓ ਦੇ ਥੱਲੇ ਕਮੈਂਟ ਆ ਰਹੇ ਤੇ ਵੀ ਤੁਸੀਂ ਬਾਈ Farmtrac ਵਾਲਿਆਂ ਦੀ ਹਜੇ ਤੱਕ ਵੀਡੀਓ ਨਹੀਂ ਪਾਈ ਕੋਈ। ਠੀਕ ਹੈ ਜੀ। ਤੇ ਬਾਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ Farmtrac agency ਦੇ ਵਿੱਚੋਂ ਜੀ। ਠੀਕ ਹੈ, ਆਪਣੇ ਰੋਪੜ ਬਾਈ ਡੀਲਰਸ਼ਿਪ ਨਵੀਂ ਖੁੱਲ੍ਹੀ ਹੈ ਜੀ। ਤੇ ਬਾਈ ਆਪਣਾ ਊਨੇ ਤੋਂ ਆ ਬਾਈ ਇਹਦੀ ਏਜੰਸੀ ਆ। ਠੀਕ ਹੈ ਜੀ। ਬਾਈ ਅੱਜ ਹੈ ਨਹੀਂ, ਚਲੋ ਆਪਾਂ ਫੇਰ ਤੁਹਾਨੂੰ ਕਿਸੇ ਦਿਨ ਉਹਨਾਂ ਨਾਲ ਵੀ ਵੀਡੀਓ ਬਣਾ ਕੇ ਪਾਵਾਂਗੇ ਜੀ। ਤੇ ਬਾਈ ਇਹਨਾਂ ਕੋਲ ਪੁਰਾਣੇ ਟਰੈਕਟਰ ਵੀ ਇੱਕ ਦੋ ਖੜ੍ਹੇ ਆ, ਤੇ ਬਾਕੀ ਨਵੇਂ ਤਾਂ ਤੁਹਾਨੂੰ ਜੋ ਜਿੰਨੇ ਵੀ ਇਹਨਾਂ ਦੇ ਮਾਡਲ ਆਉਂਦੇ ਆ, 60, 50, 47, 45, ਜਿੰਨੇ ਵੀ ਮਾਡਲ ਹੈ, ਠੀਕ ਹੈ ਜੀ, ਬਹੁਤ ਵਧੀਆ ਟਰੈਕਟਰ ਨੇ ਬਾਈ ਜਿਹੜੇ ਨਵੇਂ ਆਏ ਨੇ ਹੁਣ।
60, 50,
ਠੀਕ ਹੈ ਜੀ। ਤੇ ਬਾਕੀ ਇਹਦੀ ਵੀਡੀਓ ਆਪਾਂ ਤੁਹਾਨੂੰ ਨਾ ਕਿਸੇ ਦਿਨ ਟਰੈਕਟਰਾਂ ਬਾਰੇ ਜਾਣਕਾਰੀ ਤੁਹਾਨੂੰ ਜਿੱਦਣ ਬਾਈ ਆਊਗਾ ਉਹਦੇ ਨਾਲ ਵੀਡੀਓ ਤੁਹਾਨੂੰ ਬਣਾ ਕੇ ਦਿਖਾਵਾਂਗੇ। ਇੱਕ ਬਾਈ ਇਹਨਾਂ ਕੋਲ ਟਰੈਕਟਰ ਖੜ੍ਹਾ ਜੀ ਪੁਰਾਣਾ Holland, ਉਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਹੈ ਜੀ। ਬਾਈ ਇਹਨਾਂ ਕੋਲ ਕੱਲੇ ਟਰੈਕਟਰ ਕੱਟਿਆ ਜੀ ਇਹ। ਜਸ਼ਨ ਵੀਰੇ ਆ ਜਾ। ਤੇ ਨਾਲ ਬਾਈ ਮੇਰੇ ਮਾਮੇ ਦਾ ਮੁੰਡਾ ਅੱਜ ਆਇਆ ਇਹ।
ਹੋਰ ਵੀਰ,
2-3 ਦਿਨ ਬਾਅਦ। ਠੀਕ ਹੈ ਜੀ।
ਹਾਂਜੀ।
ਤੇ ਇਹ ਏਜੰਸੀ ਘੱਟ ਆਉਂਦਾ, ਛੁੱਟੀਆਂ ਵੱਧ ਮਾਰਦਾ ਬਾਈ।
ਛੁੱਟੀਆਂ ਵੀਰ ਕਾਲਜ।
ਛੁੱਟੀਆਂ ਤਾਂ ਮਾਰਦਾ ਬਾਈ, ਹਾਂ, ਉਹਨੇ ਉਹ ਵੀ ਰੀਜ਼ਨ ਦੱਸ ਦੇਣਾ। ਛੁੱਟੀਆਂ ਤਾਂ ਮਾਰਦਾ ਬਾਈ, ਨਾਲ ਦੀ ਨਾਲ ਇਹ ਪੜ੍ਹਾਈ ਵੀ ਕਰਦਾ, ਫਿਰ ਉੱਧਰ ਵੀ ਇਹਨੂੰ ਜਾਣਾ ਪੈਂਦਾ, ਇੱਧਰ ਵੀ ਆਉਣਾ ਪੈਂਦਾ। ਠੀਕ ਹੈ ਜੀ।
ਹਾਂਜੀ।
ਨਾਲ ਥੋੜ੍ਹਾ ਉੱਚੀ ਬੋਲ ਬਾਈ ਹੁਣ ਕੇ।
ਨਾ, ਮਾਈਕ ਲੱਗਿਆ ਵਾ।
ਹਾਂ, ਮਾਈਕ ਤਾਂ ਲੱਗਿਆ ਪਿਆ, ਉੱਚੀ ਤਾਂ ਬੋਲ।
ਠੀਕ ਹੈ, ਠੀਕ ਹੈ।
ਤੇਰੀ ਆਵਾਜ਼ ਵੀ ਨਹੀਂ ਗਾਹਾਂ ਜਾਂਦੀ ਹੋਣੀ ਸਰ।
ਨਾ ਨਾ, ਜਾਂਦੀ ਹੈ।
ਜਸ਼ਨ ਵੀਰੇ, ਆਹ ਟਰੈਕਟਰ ਆਇਆ ਵੀਰ ਇਹਨਾਂ ਕੋਲ 2013 ਮਾਡਲ। ਵੀਡੀਓ ਆਪਾਂ ਨੇ ਬਾਈ ਸਾਰੇ ਏਜੰਸੀਆਂ ਦੀ ਪਾਇਆ ਕਰਨੀ ਆ ਪੁਰਾਣੇ ਟਰੈਕਟਰਾਂ ਦੀ। ਠੀਕ ਹੈ ਜੀ। ਆਪਾਂ ਨੂੰ ਇਹ ਗੱਲ ਦਾ ਕੋਈ ਇਤਰਾਜ਼ ਨਹੀਂ ਹੈਗਾ, ਸਾਰੇ ਹੀ ਆਪਣੇ ਚਾਹੇ ਸਵਰਾਜ ਵਾਲੇ ਆ, ਚਾਹੇ ਸੋਨਾਲੀਕਾ ਵਾਲੇ ਆ, ਚਾਹੇ ਜੌਂਡੀਅਰ ਵਾਲੇ ਆ, ਅਸੀਂ ਤਾਂ ਚਲੋ ਹੈਗੇ ਹੀ ਆ। ਠੀਕ ਆ, ਆਪਾਂ ਤਾਂ ਐਂ ਕਹਿੰਦੇ ਵੀ ਹਰੇਕ ਦਾ ਟਰੈਕਟਰ ਵਿਕੇ।
ਵਿਕੇ।
ਲਾਉਣੇ ਵਾਲੇ ਨੇ ਪੈਸੇ ਲਾਉਣੇ ਆ, ਆਪਾਂ ਨੂੰ ਵੀਡੀਓ ਪਾਉਣ 'ਚ ਆਪਣਾ ਕੁਝ ਨਹੀਂ ਜਾਂਦਾ ਹੈਗਾ ਬਾਈ, ਠੀਕ ਆ।
ਹਾਂਜੀ।
ਤੇ ਵੀਰਾਂ ਨੇ ਮੈਨੂੰ ਸਪੈਸ਼ਲ ਕਿਹਾ, ਕਹਿੰਦੇ ਬਾਈ ਵੀਡੀਓ ਪਾਉਣੀ, ਮੈਂ ਕਿਹਾ ਬਾਈ ਜ਼ਰੂਰ ਪਾਵਾਂਗੇ। ਤੁਸੀਂ ਟਰੈਕਟਰ ਜਿੱਦਾਂ ਵੀ ਹੁੰਦਾ ਪੁਰਾਣਾ, ਤੁਸੀਂ ਮੈਨੂੰ ਦੱਸ ਦਿਆ ਕਰੋ ਕੀ ਹਿਸਾਬ ਕਿਤਾਬ ਆ। ਇਹ ਜਸ਼ਨ ਵੀਰੇ 2012, ਪਤਾ ਨਹੀਂ ਸ਼ਾਇਦ 13 ਮਾਡਲ ਟਰੈਕਟਰ ਹੈ। ਟਰੈਕਟਰ ਵੀਰੇ A to Z ਸਾਰਾ ਓਰੀਜਨਲ ਹੈ। ਠੀਕ ਆ। ਕਰਨ ਵੀਰ ਬਾਕੀ ਜਾਣਕਾਰੀ ਦਊ। ਕਰਨ ਵੀਰ, ਦੱਸ ਵੀਰੇ ਟਰੈਕਟਰ ਬਾਰੇ।
ਟਰੈਕਟਰ ਵੀਰ ਵਧੀਆ ਹੈ।
ਹਾਂ।
ਰੋਪੜ ਦਾ ਨੰਬਰ ਹੈ ਜੀ।
ਠੀਕ ਹੈ ਜੀ।
ਸਭ ਤੋਂ ਵਧੀਆ।
ਤੇ ਹਜੇ ਤੱਕ ਬਾਈ ਜਸ਼ਨ ਵੀਰੇ, ਮੈਨੂੰ ਲੱਗਦਾ ਮੂਹਰਲੇ ਟਾਇਰ ਵੀ ਟਰੈਕਟਰ ਦੇ ਨਾਲ ਦੇ ਆ। ਹਾਂ, 40 ਕੁ ਪੈਸੇ ਟਾਇਰ ਹੋਣਗੇ, 40-45 ਪੈਸੇ ਟਾਇਰ ਨਾਲ ਦੇ ਆ। ਟਰੈਕਟਰ 2600 ਘੰਟੇ ਜੈਨੂਅਨ ਚੱਲਿਆ ਹੋਇਆ। ਇੱਧਰ ਨੂੰ ਆ ਜਾ ਵੀਰੇ। ਠੀਕ ਹੈ ਜੀ। ਪਿਛਲੇ ਟਾਇਰਾਂ ਦੀ ਕੰਡੀਸ਼ਨ ਬਾਈ ਘੱਟ ਹੈ, ਪਿਛਲੇ ਟਾਇਰ 30-35 ਕੁ ਪੈਸੇ ਆ। ਟਰੈਕਟਰ ਉੱਦਾਂ ਚੱਲ ਚਲਾਵੇ ਦਾ ਪੂਰਾ ਸਾਫ਼ ਹੈ। ਠੀਕ ਹੈ ਜੀ। ਸ਼ੋਅ ਸ਼ੂ ਦਾ ਰੰਗ ਦਿਖਾ ਬਾਈ ਕੋਲੋਂ। ਠੀਕ ਹੈ ਜੀ, ਪੂਰਾ ਦੇਖੋ ਵਧੀਆ ਪਿਆ। ਤੇ ਕੋਈ ਵੀਰੇ ਰੰਗ ਪੇਂਟ ਨਹੀਂ ਹੈਗਾ ਟਰੈਕਟਰ ਨੂੰ, ਕਿਤੋਂ ਵੀ ਟਰੈਕਟਰ ਨੂੰ ਟੱਚਿੰਗ ਹੋਈ ਜਾਂ ਕੋਈ ਆ ਕੇ ਸਾਬਤ ਕਰ ਦੇਵੇ ਵੀ ਟਰੈਕਟਰ ਪੇਂਟ ਹੈ, ਚਾਹੇ ਕਿਤੇ ਕਲਮ ਲੱਗੀ ਹੋਈ ਆ, ਤਾਂ ਬਾਈ ਉਹ ਆਪਣੀ ਗਾਰੰਟੀ ਹੈ, ਬਾਈ ਇਹਨਾਂ ਦੀ ਨਹੀਂ, ਮੇਰੀ ਗਾਰੰਟੀ ਆ ਰੰਗ ਪੇਂਟ ਦੀ। ਬਾਕੀ ਤੁਸੀਂ ਆ ਕੇ ਆਪਣਾ ਚੈੱਕ ਕਰਨਾ। ਬਾਕੀ ਮੈਂ ਉਹਦਾ ਟਰੈਕਟਰ ਚਲਾ ਚਲੂ ਕੇ ਦੇਖਿਆ ਬਾਈ, ਟਰੈਕਟਰ ਵਧੀਆ, ਆਵਾਜ਼ ਬੂਝ ਨਹੀਂ ਹੈਗੀ ਟਰੈਕਟਰ ਦੀ। ਠੀਕ ਹੈ ਜੀ, ਹਿੱਸਾ ਹੁੱਸਾ ਰੰਗ ਬਹੁਤ ਵਧੀਆ ਪਿਆ। ਮੂਹਰੇ ਬੰਪਰ ਵੀ ਛੋਟਾ ਜਿਹਾ ਘੋੜਾ ਲੱਗਿਆ ਹੋਇਆ, ਬਹੁਤਾ ਬੜਾ ਨਹੀਂ ਹੈਗਾ, ਨਾਰਮਲ ਜਿਹਾ ਬੰਪਰ ਲੱਗਿਆ ਹੋਇਆ। ਹਾਂ, PB 12Q Ropar ਦਾ ਨੰਬਰ ਹੈ ਜੀ।
ਠੀਕ ਹੈ ਬੰਪਰ ਇਹ।
ਨਵਾਂ ਕਢਾਇਆ ਹੋਇਆ ਬੰਦਿਆਂ ਦਾ ਟਰੈਕਟਰ ਬਾਈ।
BB 12।
ਠੀਕ ਹੈ ਜੀ, ਥੋੜੀ ਜਿਹੀ ਆਪਾਂ ਤੁਹਾਨੂੰ ਸਟਾਰਟਿੰਗ ਸਟੂਟਿੰਗ ਦਿਖਾ ਦਿੰਦੇ ਆ।
ਚਲਾ ਕੇ ਦਿਖਾ ਦੇ ਫਿਰ।
ਇਸ ਨੇ ਵੀਰੇ ਇੱਕ ਗੱਲ ਹੋਰ ਦੱਸ ਦਈਏ, ਟਰੈਕਟਰ ਹੈਗਾ 2 ਸਪੀਡ ਆ। ਠੀਕ ਹੈ ਜੀ, 2 ਸਪੀਡ ਹੈ ਇਹ, 3 ਨਹੀਂ ਹੈਗਾ। 2600 ਘੰਟੇ ਟਰੈਕਟਰ ਚੱਲਿਆ ਹੋਇਆ ਬਾਈ। ਓਕੇ ਜੀ, ਲਓ ਜੀ। ਇਸ ਨੇ ਵੀਰੇ ਹਲਕੀ ਫੁਲਕੀ ਆਵਾਜ਼ ਇਹਨਾਂ ਦੀ ਹੁੰਦੀ ਉਹ ਪਿੱਛੇ ਦੇ ਨਾਰਮਲ। ਠੀਕ ਹੈ, ਜਮਾਂ ਹੀ ਨਾਰਮਲ ਆਵਾਜ਼ ਹੈ ਜਿੰਨੀ ਕੁ ਹੁੰਦੀ ਹੈ, ਬਹੁਤੀ ਆਵਾਜ਼ ਨਹੀਂ ਹੈਗੀ ਟਰੈਕਟਰ ਦੀ।
ਉਹ ਤਾਂ ਹੁੰਦੀ ਉਹ ਹੈ।
ਮਰਾੜ ਮਰੂੜ ਦਿਖਾ ਦੇ ਬਾਈ ਟਰੈਕਟਰ ਦੇ।
ਮਰਾੜ ਸਾਫ ਹੈ ਜੀ।
ਠੀਕ ਹੈ ਜੀ, ਸਾਫ਼ ਹੈ ਮਰਾੜ, ਵਧੀਆ ਪਏ ਆ। ਠੀਕ ਹੈ ਜੀ, ਓਕੇ, ਇੱਧਰਲਾ ਵੀ ਦਿਖਾ ਦਿਓ।
ਪਿੱਛੇ ਦੇ ਦਿਖਾ ਜਰਾ।
ਤੇ ਬਾਕੀ ਟਰੈਕਟਰ ਬਾਈ ਠੀਕ ਹੈ। ਬਾਕੀ ਵੀਰਾਂ ਨੂੰ ਬੇਨਤੀ ਹੈ ਵੀ ਕੋਈ ਵੀ ਚਾਹਵਾਨ ਹੋਇਆ ਆ ਕੇ ਆਪਣੀ ਤਸੱਲੀ ਇੱਕ ਵਾਰ ਜ਼ਰੂਰ ਕਰ ਲਿਓ। ਲਿੰਕਾਂ ਲੁੰਕਾਂ ਦਾ ਟਰੈਕਟਰ ਪੂਰਾ ਵਧੀਆ ਪਿਆ ਜੀ। ਠੀਕ ਹੈ ਜੀ, ਟਰੈਕਟਰ ਬਾਈ ਟਰਾਲੀ ਟਰੂਲੀ ਤੇ ਨਹੀਂ ਚੱਲਿਆ ਵਾ ਜੀ। ਠੀਕ ਹੈ, ਨਾਰਮਲ ਟਰੈਕਟਰ ਖੇਤੀਬਾੜੀ ਤੇ ਚੱਲਿਆ ਹੋਇਆ। ਓਕੇ ਜੀ, ਤੇ ਜਿਵੇਂ ਕਿ ਆਪਾਂ ਕਹਿ ਰਹੇ ਵੀ ਟਾਇਰ ਪਿਛਲੇ ਜ਼ਰੂਰ ਘੱਟ ਨੇ, ਟਾਇਰ ਚਲੋ ਟਰੈਕਟਰ ਦੇ ਪੈਸੇ ਤਾਂ ਲੱਗ ਕੇ ਬਾਈ ਪੈ ਜਾਂਦੇ ਹੁੰਦੇ ਨੇ, ਜਿਹੜੀ ਟਰੈਕਟਰ ਦੀ ਕੰਡੀਸ਼ਨ ਹੈ ਉਹ ਨਹੀਂ ਬਣਦੀ ਹੁੰਦੀ। ਤੇ ਬਾਕੀ ਆਪਾਂ ਲੋਕੇਸ਼ਨ ਇਹਨਾਂ ਦੀ ਸੇਮ ਸਾਡੇ ਵਾਲੀ ਉਹ ਆ, ਸਾਡੀ ਜਿੱਥੇ ਆਪਣੇ ਟਰੈਕਟਰ ਖੜਦੇ ਉੱਥੇ ਹੀ ਥੋੜ੍ਹੇ ਜਿਹੇ ਦੋ ਚਾਰ ਸ਼ੋਰੂਮ ਛੱਡ ਕੇ ਇਹਨਾਂ ਦੀ ਬਾਈ ਇਹਨਾਂ ਦੀ ਏਜੰਸੀ ਆ। ਤੇ ਮੁੱਲ ਦੱਸ ਦਈਏ ਵੀਰੇ ਇਹਦਾ?
ਦੱਸ ਦੇ।
ਇਹਦਾ ਮੁੱਲ ਹੈ ਬਾਈ ਜਿਹੜਾ ਉਹ ਕਰਦੇ ਆ ਬਾਈ ਨੇ 3,80,000 ਰੁਪਈਆ, 3,80,000। ਬਾਕੀ ਮੌਕੇ ਤੇ ਮਾਣ ਤਾਣ ਵਧੀਆ ਹੋ ਜਾਊਗਾ ਬਾਈ। ਠੀਕ ਹੈ ਜੀ, ਸੋ ਜਿਹਨੇ ਵੀ ਲੈਣਾ ਹੋਇਆ Farmtrac agency Ropar ਖੜਾ ਟਰੈਕਟਰ, ਆ ਕੇ ਦੇਖ ਲਿਓ। ਠੀਕ ਹੈ ਜੀ, ਹੋ ਜੀ। ਬਾਕੀ ਕੋਈ ਹੋਰ ਜਾਣਕਾਰੀ ਬਾਈ ਜਿਹੜੀ ਆਪਾਂ ਨਾ ਦੱਸੀ ਹੋਵੇ ਉਹ ਤੁਸੀਂ ਫੋਨ ਤੇ ਕਰ ਲਿਓ। ਤੇ ਨੰਬਰ ਮੈਂ ਆਪਣਾ ਹੀ ਪਾ ਦੇਣਾ, ਜੇ ਬਾਈ ਇਹਨਾਂ ਦਾ ਪਾ ਦੇਣਾ। ਤੇ ਨੰਬਰ ਇਹਨਾਂ ਦਾ ਜੇ ਮੇਰੇ ਨੰਬਰ ਲਿਖਾ ਦੇ ਭਾਈ ਬਣ ਕੇ, ਉਹ ਸਾਹਮਣੇ ਚੱਲਦਾ 62304 44619।
ਤੇ ਆਹ ਬਾਈ ਦਾ ਨੰਬਰ ਚੱਲਦਾ ਜੀ, ਮੇਰਾ ਕਰ ਲਿਓ। ਮੇਰਾ ਨੰਬਰ ਤਾਂ ਲਗਭਗ ਬਾਈ ਪਤਾ ਹੀ ਹੈ ਲਗਭਗ ਸਾਰੇ ਵੀਰਾਂ ਨੂੰ, 8146178790। ਤੇ ਬਾਈ ਨਾਲ ਦਾ ਨੰਬਰ ਚੱਲਦਾ ਸਕਰੀਨ ਤੇ। ਰੇਟ ਦੀ ਜੋ ਵੀ ਗੱਲਬਾਤ ਆ ਫੋਨ ਤੇ ਬਾਈ ਨਾਲ ਕਰ ਲਿਓ ਜੀ। 380 ਮੁੱਲ ਕਰਦਾ ਬਾਈ, ਮਾਣ ਤਾਣ ਮੌਕੇ ਤੇ ਬਾਈ ਕਹਿੰਦਾ ਵਧੀਆ ਕਰ ਦਾਂਗੇ, ਠੀਕ ਹੈ ਜੀ। ਤੇ ਬਾਕੀ ਕਿਸੇ ਵੀਰ ਨੇ ਕੋਈ ਸਾਡੇ ਏਰੀਏ ਦੇ ਵਿੱਚ ਫਾਰਮ ਟਰੈਕ ਕੋਈ ਵੀਰ ਚਾਹਵਾਨ ਹੁੰਦਾ ਲੈਣ ਦਾ, ਤਾਂ ਬਾਈ ਨਾਲ ਕੋਲ ਤਕਰੀਬਨ ਸਾਰੇ ਮਾਡਲ ਹੁੰਦੇ ਨੇ, ਠੀਕ ਹੈ ਜੀ। 45, 60, ਇਹਦੇ ਵਿੱਚ ਹੋਰ ਵੀ ਜਿਹੜੇ ਨਵੇਂ ਨਵੇਂ ਮਾਡਲ ਆ, ਫੋਰ ਵੀਲ ਵੀ ਆਉਂਦੇ ਆ, ਠੀਕ ਹੈ ਜੀ। ਤੁਹਾਨੂੰ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ। ਤੇ ਹੋਰ ਵੀਰੇ ਦੱਸਣਾ ਕੋਈ ਦੇਣੀ ਜਾਣਕਾਰੀ?
ਬਸ ਦੇਤੀ ਤੁਸੀਂ ਬਹੁਤ ਹੈ।
ਬਾਕੀ ਆਪਣਾ ਕੋਈ ਹੋਰ ਜਿਵੇਂ ਵੀਰ ਆ ਜਾਊਗਾ ਕੱਲ੍ਹ ਨੂੰ, ਆਪਾਂ ਤੁਹਾਨੂੰ ਨਵੇਂ ਟਰੈਕਟਰਾਂ ਬਾਰੇ ਜੋ ਵੀ ਇਹਨਾਂ ਦਾ ਹਿਸਾਬ ਕਿਤਾਬ ਹੈ, ਆਪਾਂ ਤੁਹਾਨੂੰ ਅਲੱਗ ਤੋਂ ਇਹਦੀ ਵੀਡੀਓ ਬਣਾ ਕੇ ਪਾ ਦੂੰਗੇ ਜੀ। ਤੇ ਕਾਲਾ ਬਾਈ ਵੀ ਸਾਡਾ ਜਿਹੜਾ ਪਹਿਲਾਂ ਜੌਂਡੀਅਰ ਸੀਗਾ, ਉਹ ਵੀ ਇੱਧਰ ਹੀ ਆਉਣਾ, ਉਹਨੇ ਵੀ ਇੱਧਰ ਜੁਆਇਨਿੰਗ ਕਰ ਲਈ ਬਾਈ ਨੇ। ਤੇ ਬਾਈ ਨੇ ਵੀ ਕਿਹਾ ਤਾਂ, ਕਾਲਾ ਬਾਈ ਕਹਿੰਦਾ ਵੀਡੀਓ ਪਾਉਣੀ ਆਪਾਂ, ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਪਾ ਦਾਂਗੇ ਜ਼ਰੂਰ, ਠੀਕ ਹੈ ਜੀ। ਤੇ ਬਾਕੀ ਹੋਰ ਵੀ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਹੁੰਦਾ ਤਾਂ ਟਰੈਕਟਰ ਆਪਣੇ ਕੋਲ ਵੀ ਬਹੁਤ ਖੜੇ ਨੇ ਬਾਈ, ਠੀਕ ਹੈ ਜੀ। ਉਹ ਪਿੱਛੇ ਖੜੇ ਆ ਦੇਖੋ ਸਾਹਮਣੇ। ਆਪਣੇ ਕੋਲ ਵੀ ਤਕਰੀਬਨ ਬਾਈ 80,000 ਤੋਂ ਲੈ ਕੇ ਤੁਹਾਨੂੰ 6, 7, 8, 9 ਲੱਖ ਤੱਕ ਦਾ ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜਾਣਾ। ਆਪਣੇ ਕੋਲ ਇੱਕ ਅੱਜ ਜੌਂਡੀਅਰ ਵੀ ਆਇਆ ਜੀ, 2023 ਮਾਡਲ 5210, ਤੇ ਇੱਕ 855 ਆ ਜਾਊਗਾ ਜੀ ਆਪਣੇ ਕੋਲ 2023 ਮਾਡਲ 3 ਸਪੀਡ, ਉਹ ਵੀ ਆਪਣੇ ਕੋਲ ਕੱਲ੍ਹ ਨੂੰ ਆ ਜਾਊਗਾ ਜੀ, ਠੀਕ ਹੈ। ਤੇ ਹੋਰ ਵੀ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੁੰਦਾ ਜਾਂ ਕਿਸੇ ਨੇ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।